ਸਾਹਿਬ, ਮੇਰੀ ਗੱਲ ਸੁਣੋ, ਗੱਲ ਸੁਣੋ। ਅਸੀਂ ਅਨਪੜ੍ਹ ਨਹੀਂ, ਅਸੀਂ
ਚਲੋ, ਚਲੋ, ਚਲੋ। ਥੱਲੇ ਉਤਰ, ਥੱਲੇ ਉਤਰ, ਥੱਲੇ ਉਤਰ, ਥੱਲੇ ਉਤਰ। ਉਲਟਾ ਦੇ, ਉਲਟਾ ਦੇ। ਜਾਣ ਦੋ, ਜਾਣ ਦੋ, ਜਾਣ ਦੋ ਗਾਹਾਂ। ਓਏ ਓਏ, ਬਸ, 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 ਸੱਟ ਫੇਟ ਨਾ ਵੱਜੇ ਕਿਸੇ, ਸੱਟ ਫੇਟ ਨਾ ਵੱਜੇ। ਆਏਂ ਨਹੀਂ ਕਰਨਾ, ਆਏਂ ਨਹੀਂ ਕਰਨਾ, ਆਏਂ ਨਹੀਂ ਕਰਨਾ, ਧੱਕਾ ਮਾਰ ਗਾਹਾਂ ਪਰੇ ਨੂੰ। ਲੈ ਜਾ, ਲੈ ਜਾ, ਲੈ ਜਾ ਦੱਬ ਕੇ।
ਮੁਰਦਾਬਾਦ, ਮੁਰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਧੱਕੇ ਨਾਲ ਗੈਸ ਪਾਈਪਲਾਈਨ ਨਹੀਂ ਪਾਉਣ ਦਿਆਂਗੇ। ਨਹੀਂ ਪਾਉਣ ਦਿਆਂਗੇ, ਨਹੀਂ ਪਾਉਣ ਦਿਆਂਗੇ। ਗੈਸ ਪਾਈਪਲਾਈਨ ਦਾ ਮੁਆਵਜ਼ਾ ਦਵਾ ਕੇ ਰਹਾਂਗੇ। ਦਵਾ ਕੇ ਰਹਾਂਗੇ, ਦਵਾ ਕੇ ਰਹਾਂਗੇ।
ਹੌਲੀ ਮਾੜਾ ਜਿਹਾ।
ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਇਹਨਾਂ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ। ਕੀਤਾ ਹੋਇਆ ਸਮਝੌਤਾ ਲਾਗੂ ਕਰਵਾ ਕੇ ਰਹਾਂਗੇ। ਕਰਵਾ ਕੇ ਰਹਾਂਗੇ, ਕਰਵਾ ਕੇ ਰਹਾਂਗੇ। ਬਠਿੰਡਾ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭੰਡ ਮੁੱਖ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੀਜੇਪੀ ਦਾ ਪੱਖ ਪੂਰਨ ਵਾਲਾ ਮੁੱਖ ਮੰਤਰੀ ਮੁਰਦਾਬਾਦ। ਮੁਰਦਾਬਾਦ। ਪੂਰਨ ਵਾਲਾ ਮੁੱਖ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਇੱਥੋਂ ਦਾ ਘਟੀਆ ਡੀਸੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਗੈਸ ਪਾਈਪਲਾਈਨ ਤੇ ਵਾਰ-ਵਾਰ ਸਮਝੌਤਾ ਕਰਕੇ ਮੁੱਕਰਨ ਵਾਲਾ ਡੀਸੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬਠਿੰਡਾ ਜ਼ਿਲ੍ਹੇ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਇਹਨਾਂ ਸਰਕਾਰਾਂ ਤੋਂ ਨਾ ਝਾਕ ਕਰੋ।
ਓਏ ਚੜੋ ਐ। ਰੋਡ ਤੇ ਚੜੋ ਇਹਨੂੰ।
ਹਾਂ, ਆ ਜਾਓ। ਗੱਲ ਕਰ ਬਹਿ ਗਏ।
ਮੈਂ ਜਗਦੇਵ ਸਿੰਘ ਜੋਗੇਵਾਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹੇ ਦਾ ਆਗੂ ਹਾਂ। ਜੋ ਅੱਜ ਪ੍ਰਸ਼ਾਸਨ ਚੜ੍ਹ ਕੇ ਆਇਆ ਸੀ ਪਾਈਪਲਾਈਨ ਪਾਉਣ ਦੀ ਖਾਤਰ ਕਿ ਅਸੀਂ ਧੱਕੇ ਨਾਲ ਪਾਈਪਲਾਈਨ ਪਾ ਦਿਆਂਗੇ, ਲੋਕਾਂ ਦੀ ਤਾਕਤ ਦੇ ਜ਼ੋਰ ਤੇ ਉਹਨਾਂ ਨੂੰ ਬਰੰਗ ਮੁੜਨਾ ਪਿਆ। ਤੇ ਇਹ ਲੋਕਾਂ ਦੀ ਤਾਕਤ ਹੈ ਜਿਹਨੇ ਜਿੱਤ ਲੋਕਾਂ ਦੀ ਹੋਈ ਹੈ। ਪ੍ਰਸ਼ਾਸਨ ਜੋ ਚੜ੍ਹ ਕੇ ਆਇਆ ਸੀ, ਉਹਨਾਂ ਦੀ ਹਾਰ ਹੋਈ ਹੈ। ਇਸ ਕਰਕੇ ਮਸ਼ੀਨਾਂ ਜਿਹੜੀਆਂ ਹੁਣ ਜਾ ਰਹੀਆਂ, ਤੁਸੀਂ ਦੇਖ ਰਹੇ ਹੋ, ਲੋਕ ਆਪਣੀ ਤਾਕਤ ਦੇ ਜ਼ੋਰ ਤੇ ਵੱਡੇ ਵੱਡੇ ਕਰਿਸ਼ਮੇ ਦਿਖਾਉਂਦੇ ਆ। ਮੈਂ ਜਗਦੇਵ ਸਿੰਘ ਜੋਗੇਵਾਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ, ਜੋ ਅੱਜ ਪ੍ਰਸ਼ਾਸਨ ਆਪਦਾ ਲਾਮ ਲਸ਼ਕਰ ਲੈ ਕੇ ਪਿੰਡ ਲੇਲੇ ਵਾਲੇ ਦੇ ਅੰਦਰ ਬਿਨਾਂ ਮੁਆਵਜ਼ਾ ਦਿੱਤੇ ਜਿਹੜੇ ਪਾਈਪਲਾਈਨ ਪਾਉਣ ਆਇਆ ਸੀ, ਕਿਉਂਕਿ ਪਹਿਲਾਂ ਵੀ ਜਦੋਂ ਇਹਨਾਂ ਨੇ ਪਾਈਪਲਾਈਨ ਲਈ ਆ, ਉਦੋਂ ਅਦਾਲਤ ਦਾ ਸਹਾਰਾ ਲਿਆ ਇਹਨਾਂ ਨੇ। ਅਦਾਲਤ ਦਾ ਸਹਾਰਾ ਲੈਣ ਤੋਂ ਬਾਅਦ ਪੰਜ ਬੰਦਿਆਂ ਦੇ ਕੇਸ ਲਾਏ, ਕਰੋੜ ਰੁਪਈਆ ਜਿਹੜਾ ਉਹ ਡੀਸੀ ਦੇ ਖਾਤੇ 'ਚ ਧਰਿਆ, ਪਰ ਡੀਸੀ ਨੇ ਉਹ ਕਰੋੜ ਮੋੜ ਕੇ ਉਹਨਾਂ ਕੰਪਨੀ ਵਾਲਿਆਂ ਨੂੰ ਦੇਤਾ ਤੇ ਇੱਧਰ ਧੱਕੇ ਨਾਲ ਜਿਹੜੀ ਪਾਈਪਲਾਈਨ ਉਹ ਪਾਉਣਾ ਚਾਹੁੰਦੇ ਸੀ। ਪਹਿਲਾਂ ਵੀ ਆਏ, ਉਹਦੇ 'ਚ ਤਿੰਨ ਸਿੰਘ ਦੇ ਬਾਣ 'ਚ ਉਹਦੇ ਅਸੀਂ ਜਦੋਂ ਘੇਰੇ ਆ, ਉਹਦੇ 'ਚ ਤਿੰਨ ਸਿੰਘ ਦੇ ਪੈਸੇ ਜਿਹੜੇ ਉਹ ਪਾਤੇ, ਜਿਹੜੇ ਦੂਜੇ ਚਾਰ ਬੰਦਿਆਂ ਦੇ ਨਾਲ ਲਾਏ ਸੀ, ਉਹਨਾਂ ਨੂੰ ਦੁੱਕੀ ਨਹੀਂ ਪਾਈ, ਹੋਰ ਕਿਸੇ ਨੂੰ ਨਹੀਂ ਪਾਈ। ਅੱਜ ਉਹ ਲਾਲ ਲਸ਼ਕਰ ਲੈ ਕੇ, ਆਪਦੀਆਂ ਮਸ਼ੀਨਾਂ ਲੈ ਕੇ ਇੱਥੇ ਪਾਈਪਲਾਈਨ ਪਾ ਰਹੇ ਸੀ। ਜਿਹੜਾ ਲੋਕਾਂ ਦੀ ਤਾਕਤ ਦੇ ਜ਼ੋਰ ਤੇ ਲੋਕਾਂ ਨੇ ਆਪਦੀ ਤਾਕਤ ਪੁਗਾਈ ਹੈ ਤੇ ਉਹਨਾਂ ਨੂੰ ਵਾਪਸ ਬਰੰਗ ਹੈ ਜਿਹੜਾ ਉਹ ਪਰਤਿਆ। ਜੋ ਗੱਲਬਾਤ ਹੋਈ ਹੈ, ਉਹ ਸਾਡੇ ਸੂਬੇ ਦੇ ਆਗੂਆਂ ਨਾਲ ਹੋਈ ਹੈ, ਉਹ ਫੇਰ ਦੱਸਾਂਗੇ। ਹੁਣ ਕਿਹੜਾ ਇਹਨਾਂ ਨੂੰ ਵਾਪਸ ਮੁੜਨ ਲਈ ਅਸੀਂ ਮਜਬੂਰ ਕੀਤਾ ਲੋਕਾਂ ਦੀ ਤਾਕਤ ਦੇ ਜ਼ੋਰ ਤੇ।
ਇਹ ਪਾਈਪਲਾਈਨ ਵਾਲਿਆਂ ਦਾ, ਪ੍ਰਸ਼ਾਸਨ ਦਾ ਤਾਮਾ ਜਾਮਾ ਜਿਹੜਾ ਸਾਰਾ ਉਹ ਹੁਣ ਇੱਥੋਂ ਜਾਂਦਾ ਹੋਇਆ। ਕਿਸਾਨਾਂ ਨੇ ਇਕੱਠ ਕਰਕੇ ਆਪਦਾ ਜਿਹੜਾ ਬਚਾਵ ਕੀਤਾ ਹੈ। ਲੰਮੇ ਸਮੇਂ ਤੋਂ ਪਾਈਪਲਾਈਨ ਇਹ ਰੋਕੀ ਹੋਈ ਹੈ। ਅੱਜ ਪ੍ਰਸ਼ਾਸਨ ਇੱਥੇ ਚੜ੍ਹ ਕੇ ਆਇਆ ਸੀਗਾ, ਸੋ ਕਿਸਾਨਾਂ ਨੇ ਇਕੱਠੇ ਹੋ ਕੇ ਪਾਈਪਲਾਈਨ ਰੋਕੀ ਹੈ ਤੇ ਇੱਥੋਂ ਜਿਹੜਾ ਇਹਨਾਂ ਦਾ ਸਾਜੋ ਸਮਾਨ ਹੈ, ਉਹ ਇੱਥੋਂ ਤੋਰਿਆ ਕਿ ਇੱਥੋਂ ਆਪਦਾ ਸਾਜੋ ਸਮਾਨ ਜਿਹੜਾ ਉਹ ਲੈ ਜਾਓ।
ਸਾਹਿਬ, ਮੇਰੀ ਗੱਲ ਸੁਣੋ, ਗੱਲ ਸੁਣੋ, ਅਸੀਂ ਅਨਪੜ੍ਹ ਨਹੀਂ, ਅਸੀਂ
ਓਏ ਓਏ ਬਾਬਾ, ਇੱਧਰ ਹੋ ਜਾ, ਇੱਧਰ ਹੋ ਜਾ ਬਾਈ, ਦੇਖ ਮਾੜਾ ਜਿਹਾ ਉਰੇ ਨਹੀਂ।
ਇਹ ਜੇ ਕਾਬੂ ਆ ਗਏ, ਸਾਰੇ ਕਾਬੂ ਆ ਗਏ।
ਨਾ, ਇਹ ਨਾ ਕਰੋ, ਇਹ ਨਾ ਕਰੋ।
ਉਹ ਕੋਈ ਨਹੀਂ, ਕੋਈ ਨਹੀਂ ਬਾਬਾ। ਨਹੀਂ ਭੈਣੋ, ਰਹਿਣ ਦੋ, ਰਹਿਣ ਦੋ ਭੈਣੋ, ਕੋਈ ਗੱਲ ਨਹੀਂ ਭੈਣੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭੈਣੋ।
2 ਸਾਲ ਹੋ ਗਏ ਸਮਝੌਤਾ ਹੋਏ ਨੂੰ, ਹੁਣ ਤੱਕ ਲਾਗੂ ਨਹੀਂ ਹੋਇਆ, ਕੀ ਕਸੂਰ ਹੈ ਦੱਸੋ?